ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨੌਸ਼ਹਿਰਾ ਮੱਝਾ ਸਿੰਘ ਚੌਂਕੀ ਪਹੁੰਚੇ ਹਾਂ, ਜਿੱਥੇ ਕਿ ਲਖਵੰਤ ਸਿੰਘ ਨਾ ਉਹਦਾ ਨਾਮ, ਇਹ ਧੀ ਸੰਦੀਪ ਕੌਰ ਜੀ ਦਾ ਸਹੁਰਾ ਲਖਵੰਤ ਸਿੰਘ ਪਿੰਡ ਰਾਏਚੱਕ ਤੋਂ, ਉਹ ਬਜ਼ੁਰਗ ਆਪਣੇ ਆਪ ਨੂੰ ਦੱਸਦੇ, ਨਾਲ ਉਹਨਾਂ ਦੀ ਮਿਸਜ।
ਹਾਂਜੀ, ਲਖਨਊ।
ਅਸੀਂ ਵਾਰ-ਵਾਰ ਵੀਡੀਓ ਚਾੜ ਕੇ ਇੱਕੋ ਬੇਨਤੀ ਕਰਦੇ ਹਾਂ ਕਿ ਨਾ ਤੇ ਤੁਹਾਡਾ ਮੁੰਡਾ ਆਪਣਾ ਪੱਖ ਦਿੰਦਾ ਸਾਨੂੰ, ਸਾਡੇ ਨੰਬਰ ਬਲੌਕ 'ਚ ਪਾ ਲਏ ਆ, ਨਾ ਇਹਨਾਂ ਨਾਲ ਗੱਲ ਕਰਦਾ। ਜੇ ਤੁਹਾਡੇ ਸਹੁਰੇ ਪਰਿਵਾਰ ਦੇ ਘਰ ਗਏ ਆ ਤੇ ਝੂਠੀਆਂ ਸੱਚੀਆਂ ਦਰਖਾਸਤਾਂ ਬਣਾਉਂਦੇ। ਹੁਣ ਪਤਾ ਕਿ ਤੁਹਾਡੇ ਤੇ ਪਲੰਦਾ ਸ੍ਰੀ ਹਰਗੋਬਿੰਦਪੁਰ ਬੰਨ੍ਹ ਕੇ ਐਸਐਸਪੀ ਨੂੰ ਸੱਚਾਈ ਜਣਾ ਕੇ ਤੇ ਸ੍ਰੀ ਹਰਗੋਬਿੰਦਪੁਰ ਦਰਖਾਸਤ ਭੇਜਤੀ ਆ, ਤੇ ਤੁਸੀਂ ਉੱਥੋਂ ਬਚਣ ਵਾਸਤੇ ਝੂਠੀ ਦਰਖਾਸਤ ਭਾਈ ਸਾਹਿਬ ਭਾਈ ਦੀਦਾਰ ਸਿੰਘ ਜੀ ਜਿਹੜੇ ਚੌਂਕੀ ਇੰਚਾਰਜ ਆ ਇੱਥੇ ਮਾਰਕ ਕਰਵਾ ਲਈ, ਤੇ ਜਿਹੜੀ ਪੁਲਿਸ ਵਾ ਨਾ ਉਹ ਸੱਚਾਈ ਵੇਖ ਲੈਂਦੀ ਆ। ਇਹਨਾਂ ਨੇ ਬਿਨਾਂ ਪੜ੍ਹਿਆਂ ਦਰਖਾਸਤ ਤੇ ਸਾਈਨ ਕਰ ਦਿੱਤੇ, ਜੋ ਬਿਆਨ ਦਿੱਤੇ ਕਿ ਪੁਲਿਸ ਨੇ ਕੁਛ ਵੱਧ ਘੱਟ ਨਹੀਂ ਲਿਖਿਆ। ਤੇ ਤੁਸੀਂ ਕੀ ਕਰਤੂਤਾਂ ਕਰਦੇ ਹੋ? ਜਿਹੜਾ ਪੁਲਿਸ ਵਾਲਾ ਇਨਸਾਫ ਦਿੰਦਾ ਉਹਦੇ ਵਿੱਚ ਨਾਂ ਗਿਣ ਦਿੰਦੇ ਹੋ ਕਿ ਪੁਲਿਸ ਵਾਲਾ ਘਰੇ ਆ, ਕੁੜੀ ਦੇ ਨਾਲ ਕੀ ਰਿਲੇਸ਼ਨ ਨੇ ਕੀ ਨਹੀਂ, ਤੇ ਇਹਦੀ ਮਦਦ ਕਰਨ ਡਿਆ। ਉਹ ਸ਼ਰਮ ਕਰੋ, ਘਰੋਂ ਕੱਢਤਾ, ਚੁੰਨੀ ਤੁਸੀਂ ਉਹਦੀ ਰੋਲੀ, ਪਿੰਡ ਸਾਰਾ ਤੁਹਾਡੇ ਖਿਲਾਫ ਤੁਰਿਆ ਰਾਏ ਚੱਕ ਦੇ ਵਿੱਚ। ਕਿੱਥੇ ਭੱਜ ਲੋਗੇ, ਕਿੰਨਾ ਚਿਰ ਭੱਜ ਲੋਗੇ? ਤੁਹਾਨੂੰ ਅਸੀਂ ਅੱਗੇ ਅੱਗੇ ਭਜਾਵਾਂਗੇ, ਪਿੱਛੇ ਪਿੱਛੇ ਭੱਜਾਂਗੇ ਅਸੀਂ। ਤੇ ਜਿੱਦਣ ਤੁਹਾਡੇ ਤੇ ਬਣ ਗਿਆ ਨਾ ਚਾਰ ਸੌ ਵੀਹ ਤੇ ਚਾਰ ਸੌ ਅਠਾਨਵੇਂ, ਜਿਹੜਾ ਦਾਜ ਮੰਗਦੇ ਹੋ ਤੇ ਧੀ ਦੇ ਕੋਲ ਅਕਾਊਂਟ 'ਚ ਦਾਜ ਵੀ ਪਵਾਇਆ ਕਿ ਤੁਹਾਨੂੰ ਬਾਹਰ ਲੈ ਜਾਂਗੇ, ਸਾਰੇ ਪਲੰਦੇ ਨਾਲ ਲਾਏ ਨੇ। ਅਜੇ ਤੇ ਮੈਂ ਇਕੱਲਾ ਹੀ ਤੁਰਿਆ ਫਿਰਦਾ। ਜੇ ਲੋੜ ਪਈ ਤੇ ਸਮੂਹ ਜਥੇਬੰਦੀਆਂ ਇਕੱਠੀਆਂ ਕਰਕੇ ਅੱਧੇ ਘੰਟੇ 'ਚ ਪਰਚਾ ਇਹੋ ਜਿਹਾ ਕਰਾਉਂਗਾ ਜ਼ਿੰਦਗੀ 'ਚ ਯਾਦ ਕਰੋਗੇ ਤੇ ਗੁਰਦਾਸਪੁਰ ਜੇਲ੍ਹ 'ਚ ਤੁਸੀਂ ਪੀਓਗੇ ਦਾਲ। ਜੇ ਨਹੀਂ ਤੇ ਅਜੇ ਵੀ ਬਹਿ ਕੇ ਧੀ ਦੇ ਨਾਲ ਨਿਬੇੜ ਲਓ। ਨਾ ਸਾਨੂੰ ਕੋਈ ਦਲਾਲੀ ਚਾਹੀਦੀ ਆ ਤੇ ਨਾ ਸਾਨੂੰ ਕੋਈ ਗੱਲ ਦਾ ਮਤਲਬ ਆ। ਸਾਨੂੰ ਚਾਹੀਦਾ ਧੀ ਦਾ ਇਨਸਾਫ। ਧੀ ਦੇ ਨਾਲ ਜਿਹੜਾ ਮਰਜ਼ੀ ਰਿਸ਼ਤੇਦਾਰ ਪਾ ਲਓ, ਸਰਪੰਚ ਸਾਹਿਬ ਨੂੰ ਕਿਸੇ ਨੂੰ ਪਾ ਲਓ, ਸਿੱਧੀ ਗੱਲ ਕਰੋ। ਸਾਰੀ ਉਮਰ ਉਹਨੇ ਇਕੱਲੀ ਨੇ ਵਸੇਬਾ ਕਰਨਾ। ਤੁਹਾਡੇ ਪਹਿਲੇ ਵਿਆਹ ਦਾ ਮੁੰਡਾ ਉਹ ਪਾਲਣ ਡਈ ਆ, ਹੈਂ, ਉਹਨੂੰ ਤੁਸੀਂ ਘਰ ਵਿਆਹ ਕੇ ਲੈਣ ਦਾ ਲਾਰੇ ਲਾ ਕੇ ਉਹਦੇ ਘਰ ਤੱਕ ਤੁਸੀਂ ਦੋਵੇਂ ਇਹਦੇ ਸਹੁਰਾ ਸੱਸ ਫੇਰੇ ਮਾਰਦੇ ਰਹੇ। ਪਹਿਲੇ ਵਿਆਹ ਦਾ ਮੁੰਡਾ ਤੇ ਪੰਜ ਤੇਰੇ ਤੇਰੇ ਘਰਦਿਆਂ ਨੇ ਪਹਿਲਾਂ ਤੇਰੇ ਪੁੱਤਾਂ ਦੇ ਘਰੋਂ ਕੱਢੀਆਂ, ਤੇ ਸ਼ਨੀਵਾਰ ਦਾ ਤੇਰੇ ਪੁੱਤ ਨੇ ਕਿਰਚਾ ਮਾਰ ਕੇ ਬੰਦਾ ਮਾਰਨੇ ਪਾਇਆ, ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਪਿਆ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਦਾ ਵੱਡਾ ਮੁੰਡਾ ਸ਼ਰਾਬੀ ਕਬਾਬੀ ਹੈ ਲਖਵੰਤ ਸਿੰਘ ਇਹਦੇ ਸਹੁਰੇ ਦਾ, ਉਹਨੇ ਕਿਰਚਾ ਮਾਰੀ ਆ ਬੰਦੇ ਨੂੰ, ਘਰੋਂ ਉਹਨੇ ਪੈਸੇ ਦਿੱਤੇ ਮਾਤਾ ਨੇ ਕਿ ਤੂੰ ਨਿਕਲ ਜਾ ਸਾਈਡ ਤੇ, ਤੇ ਘਰ ਦਾ ਹੀ ਉਹਨੂੰ ਭਜਾਇਆ, ਤੇ ਬੰਦਾ ਜਿਹੜਾ ਮਰਨ ਦੀ ਕਗਾਰ ਤੇ ਪਿਆ। ਪੁਲਿਸ ਪ੍ਰਸ਼ਾਸਨ ਗੁਰਦਾਸਪੁਰ ਨੂੰ ਬੇਨਤੀ, ਰਾਏਚੱਕ ਪਿੰਡ ਲਖਵੰਤ ਸਿੰਘ ਬੁੱਢਾ ਤੇ ਉਹਦੀ ਘਰ ਦੀ ਆ, ਉਹਨਾਂ ਨੂੰ ਚੁੱਕਿਆ ਜਾਵੇ, ਥਾਣੇ ਖੜਿਆ ਜਾਵੇ। ਦਸਾਂ ਮਿੰਟਾਂ ਦੇ ਵਿੱਚ ਤੁਹਾਨੂੰ ਜਿਹੜਾ ਬੰਦਾ ਉਹ ਪ- ਤੁਹਾਨੂੰ ਪ੍ਰੋਵਾਈਡ ਕਰਵਾ ਦੇਣਗੇ ਕਿ ਬੰਦਾ ਜਿਹੜਾ ਕਿਰਚਾ ਮਾਰ ਕੇ ਅਸੀਂ ਕਿੱਥੇ ਸੇਵ ਕੀਤਾ। ਬਾਕੀ ਧੀਏ, ਤੂੰ ਆਪਣੇ ਇਨਸਾਫ ਵਾਸਤੇ ਕੀ ਕਹਿਣਾ ਚਾਹੁੰਦੀ ਹੈ?
ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜੋ ਮੇਰਾ ਬਣਦਾ ਖਰਚਾ ਦੇਣ, ਜਿਹੜੀ ਮੈਂ ਜ਼ਿੰਦਗੀ ਕੱਢਣੀ ਆ। ਬਾਕੀ ਨਾ ਮੈਂ ਵਿਆਹ ਕਰਾਉਣਾ ਹੋਰ ਕਿਤੇ, ਨਾ ਮੈਂ ਹੋਰ ਕਿਤੇ ਬਹਿਣਾ ਹੀ ਆ। ਜਿਹੜੀ ਬਣਦਾ ਖਰਚਾ ਮੈਨੂੰ ਦੇਣ, ਨਹੀਂ ਇਹਨਾਂ ਰੱਖਣਾ। ਇਹ ਬਾਰ-ਬਾਰ ਤਲਾਕ ਦੀ ਮੰਗ ਕਰਦੇ ਕਿ ਤਲਾਕ ਦੇ। ਬਾਹਰੋਂ ਵੀ ਧਮਕੀਆਂ ਮਿਲਦੀਆਂ ਮੈਨੂੰ, ਬਾਹਰੋਂ ਫੋਨ ਕਰ ਕਰਕੇ ਧਮਕੀਆਂ ਦਿੰਦਾ ਉਹ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ। ਮੇਰਾ ਸਹੁਰਾ ਜਿਹੜਾ ਉਹ ਪਿੰਡ ਦੇ ਬੰਦਿਆਂ ਨੂੰ ਕਹਿੰਦਾ ਵਾ ਕਿ ਤੂੰ ਇਹਦੇ ਨਾਲ ਰਲਿਆ ਵਾ, ਤੂੰ ਇਹਦੇ ਨਾਲ ਜ਼ੋਰ ਜ਼ਬਰਦਸਤੀ ਕਰਦਾ ਉਹਨਾਂ ਨਾਲ ਕਿ ਤੂੰ।